Rajvir Jawandaਦੀ ਮੌਤ ਦੀ ਖਬਰ ਸੁਣਨ ਤੋਂ ਬਾਅਦ ਕੁੜੀ ਨੇ ਵੀ ਤੋੜਿਆ ਦਮ। ਜੀ ਹਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਰਾਜਵੀਰ ਜਵੰਦੇ ਦੇ ਲੱਖਾਂ ਹੀ ਚਾਹੁਣ ਵਾਲੇ ਸੀ, ਉਹਨਾਂ ਵਿੱਚੋਂ ਇੱਕ ਕੁੜੀ ਫੈਨ ਸੀ ਜਿਸ ਨੇ ਰਾਜਵੀਰ ਜਵੰਦੇ ਦੀ ਮੌਤ ਦੀ ਖਬਰ ਸੁਣਨ ਤੋਂ ਬਾਅਦ ਉਹ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਜੀ ਹਾਂ ਦੋਸਤੋ, ਇੱਕ ਕੁੜੀ ਜਿਹੜੀ ਕਿ ਰਾਜਵੀਰ ਜਵੰਦੇ ਦੀ ਬਹੁਤ ਵੱਡੀ ਫੈਨ ਸੀ, ਉਹ ਰਾਜਵੀਰ ਜਵੰਦੇ ਦੇ ਪਿੱਛੇ ਪਿੱਛੇ ਇਸ ਜਹਾਨ ਨੂੰ ਛੱਡ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜਾ ਨਿਵਾਜ਼ੀ। ਕੌਣ ਸੀ ਇਹ ਕੁੜੀ ਅਤੇ ਕਿਵੇਂ ਹੋਈ ਸੀ ਇਸ ਦੀ ਮੌਤ ਰਾਜਵੀਰ ਜਵੰਦੇ ਦੇ ਪਿੱਛੇ ਪਿੱਛੇ, ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਰਾਜਵੀਰ ਜਵੰਦੇ ਨੂੰ ਚਾਹੁਣ ਵਾਲੇ ਦੁਨੀਆ ਦੇ ਵਿੱਚ ਬਹੁਤ ਸਾਰੇ ਲੋਕ ਨੇ, ਜੋ ਕਿ ਅਲੱਗ-ਅਲੱਗ ਤਰ੍ਹਾਂ ਆਪਣੇ ਤਰੀਕੇ ਦੇ ਨਾਲ ਰਾਜਵੀਰ ਜਵੰਦੇ ਨੂੰ ਆਏ ਦਿਨ ਟ੍ਰਿਬਿਊਟ ਦਿੰਦੇ ਨੇ। ਜਿਵੇਂ ਕੋਈ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਜਾਂ ਫਿਰ ਕੋਈ ਵੀਡੀਓ ਸ਼ੇਅਰ ਕਰਕੇ ਜਾਂ ਫਿਰ ਆਪਣੇ ਤਰੀਕੇ ਦੇ ਨਾਲ ਗਾਣਾ ਲਾ ਕੇ ਰਾਜਵੀਰ ਜਵੰਦੇ ਨੂੰ ਨਿੱਤ ਹੀ ਫੈਨਸ ਯਾਦ ਕਰਦੇ ਨੇ। ਉੱਥੇ ਹੀ ਇੱਕ ਔਰਤ ਸਾਹਮਣੇ ਆਈ ਜਿਸ ਨੇ ਇੱਕ ਇੰਟਰਵਿਊ ਦੌਰਾਨ ਆਖਿਆ ਕਿ ਦੋ ਸਾਲ ਪਹਿਲਾਂ ਰਾਜਵੀਰ ਜਵੰਦੇ ਦਾ ਪ੍ਰੋਗਰਾਮ ਉਹਨਾਂ ਦੇ ਪਰਿਵਾਰ ਦੇ ਇੱਕ ਕੁੜੀ ਦੇ ਵਿਆਹ ਦੇ ਵਿੱਚ ਹੋਇਆ ਸੀ, ਜਿੱਥੇ ਕਿ ਉਸ ਕੁੜੀ ਨੂੰ ਰਾਜਵੀਰ ਜਵੰਦੇ ਦੇ ਨਾਲ ਬਹੁਤ ਮੋਹ ਸੀ। ਉਹ ਰਾਜਵੀਰ ਜਵੰਦੇ ਦੀ ਸਭ ਤੋਂ ਵੱਡੀ ਫੈਨ ਸੀ ਅਤੇ ਜਿੱਦ ਕਰਕੇ ਰਾਜਵੀਰ ਜਵੰਦੇ ਦਾ ਅਖਾੜਾ ਉਸਨੇ ਆਪਣੇ ਵਿਆਹ ਦੇ ਵਿੱਚ ਲਵਾਇਆ ਸੀ। ਉਸੇ ਦੌਰਾਨ ਹੀ ਦੋ ਸਾਲ ਬਾਅਦ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੁੰਦਾ ਹੈ। ਇਹ ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਜਦੋਂ ਰਾਜਵੀਰ ਜਵੰਦਾ ਆਪਣੀ ਦੋ ਦਿਨ ਪਹਿਲਾਂ ਕਢਵਾਈ ਨਵੀਂ ਬਾਈਕ ਤੇ ਲੇਹ ਲਦਾਖ ਵੱਲ ਜਾ ਰਿਹਾ ਸੀ ਤਾਂ ਬੱਦੀ ਜਾ ਕੇ ਉਹਨਾਂ ਦਾ ਪਸ਼ੂਆਂ ਦੇ ਵਿੱਚ ਬਾਈਕ ਵੱਜਣ ਦੇ ਕਾਰਨ ਭਿਆਨਕ ਸੜਕ ਹਾਦਸਾ ਵਾਪਰ ਗਿਆ ਸੀ, ਐਕਸੀਡੈਂਟ ਹੋ ਗਿਆ ਸੀ ਅਤੇ ਉਸ ਤੋਂ ਬਾਅਦ ਗਿਆਰਾਂ ਦਿਨ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਜ਼ੇਰੇ ਇਲਾਜ ਰੱਖਿਆ ਗਿਆ ਅਤੇ ਵੈਂਟੀਲੇਟਰ ਤੇ ਉਹਨਾਂ ਨੂੰ ਨਕਲੀ ਸਾਹ ਦਵਾਇਆ ਗਿਆ ਅਤੇ ਉਹਨਾਂ ਨੂੰ ਜਿਉਂਦਾ ਰੱਖਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਪਟੀਸ਼ਨ ਵੀ ਦਾਇਰ ਹੋਈ ਸੀ ਡਾਕਟਰਾਂ ਦੇ ਖਿਲਾਫ। ਸੋ ਇਹ ਤਾਂ ਰੱਬ ਹੀ ਜਾਣਦਾ ਹੈ ਕਿ ਡਾਕਟਰ ਪੈਸੇ ਬਣਾਉਣ ਦੇ ਲਈ ਰਾਜਵੀਰ ਜਵੰਦੇ ਨੂੰ ਵੈਂਟੀਲੇਟਰ ਤੇ ਰੱਖ ਰਹੇ ਸੀ ਕਿ ਉਹ ਸੱਚਮੁੱਚ ਹੀ ਸਾਹ ਲੈ ਰਿਹਾ ਸੀ। ਸੋ ਆਪਾਂ ਗੱਲ ਕਰ ਰਹੇ ਸੀ ਦੋ ਸਾਲ ਪਹਿਲਾਂ ਉਸ ਕੁੜੀ ਦੇ ਵਿਆਹ ਦੇ ਵਿੱਚ ਰਾਜਵੀਰ ਜਵੰਦੇ ਨੇ ਪ੍ਰੋਗਰਾਮ ਲਾਇਆ ਸੀ। ਜਦੋਂ ਉਹਨਾਂ ਨੂੰ ਖਬਰ ਪਤਾ ਲੱਗੀ ਕਿ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋ ਗਿਆ ਤਾਂ ਉਹ ਬਹੁਤ ਸ਼ੌਕਡ ਹੋਏ, ਪਰ ਗਿਆਰਾਂ ਦਿਨ ਉਹਨਾਂ ਨੇ ਰੋਟੀ ਨਾ ਖਾਧੀ, ਭੁੱਖੇ ਭਾਣੇ ਰਹੇ ਅਤੇ ਵਾਹਿਗੁਰੂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਰਹੇ ਕਿ ਰਾਜਵੀਰ ਜਵੰਦੇ ਨੂੰ ਰੱਬ ਛੇਤੀ ਠੀਕ ਕਰ ਦੇ, ਉਹ ਫਿਰ ਸਟੇਜਾਂ ਤੇ ਪ੍ਰੋਗਰਾਮ ਲਾਵੇ ਅਤੇ ਪੰਜਾਬੀ ਮਾਂ ਬੋਲੀ, ਪੰਜਾਬੀ ਪਹਿਰਾਵੇ ਨੂੰ ਹੋਰ ਉੱਤੇ ਲੈ ਕੇ ਜਾਵੇ। ਸੋ ਉਹ ਕੁੜੀ, ਉਹ ਧੀ, ਉਹ ਭੈਣ ਅਰਦਾਸਾਂ ਕਰਦੀ ਰਹੀ, ਪਰ ਗਿਆਰਾਂ ਦਿਨਾਂ ਬਾਅਦ ਜਦੋਂ ਇਹ ਗੱਲ ਉਸ ਭੈਣ ਨੂੰ ਪਤਾ ਲੱਗੀ ਕਿ ਰਾਜਵੀਰ ਜਵੰਦਾ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਇਸ ਦੁਨੀਆ ਨੂੰ ਆਪਣੇ ਪਰਿਵਾਰ ਨੂੰ ਅਲਵਿਦਾ ਆਖ ਗਿਆ, ਤਾਂ ਉਹ ਭੈਣ ਇਹ ਦੁੱਖ ਨਾ ਸਹਾਰਦੀ ਹੋਈ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ।
ਜੀ ਹਾਂ ਦੋਸਤੋ, ਰਾਜਵੀਰ ਜਵੰਦੇ ਦੀ ਸਭ ਤੋਂ ਵੱਡੀ ਫੈਨ ਨੂੰ ਜਦੋਂ ਇਹ ਪਤਾ ਲੱਗਿਆ ਕਿ rajvir jawanda ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਤਾਂ ਉਸ ਭੈਣ ਨੂੰ ਹਾਰਟ ਅਟੈਕ ਆ ਗਿਆ ਅਤੇ ਉਹ ਵੀ ਇਸ ਦੁਨੀਆ ਨੂੰ ਅਲਵਿਦਾ ਆਖ ਕੇ, ਆਪਣੇ ਪਰਿਵਾਰ ਨੂੰ, ਆਪਣੇ ਪਤੀ ਨੂੰ ਅਲਵਿਦਾ ਆਖ ਕੇ ਇਸ ਦੁਨੀਆ ਤੋਂ ਰੁਖਸਤ ਹੋ ਗਈ। ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਉਹਨਾਂ ਦੇ ਇੱਕ ਰਿਸ਼ਤੇਦਾਰ ਦੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਆਖ ਰਹੇ ਨੇ ਕਿ ਦੋ ਸਾਲ ਪਹਿਲਾਂ rajvir jawanda ਉਹਨਾਂ ਦੀ ਰਿਸ਼ਤੇਦਾਰੀ ਦੇ ਵਿਆਹ ਦੇ ਵਿੱਚ ਇੱਕ ਪ੍ਰੋਗਰਾਮ ਲਾਣ ਗਿਆ ਸੀ ਅਤੇ ਉਸ ਤੋਂ ਬਾਅਦ ਰਾਜਵੀਰ ਜਵੰਦੇ ਦੀ ਜਿਹੜੀ ਫੈਨ ਸੀ, ਉਹ ਕੁੜੀ ਜਿਸ ਦੇ ਵਿਆਹ ਦੇ ਵਿੱਚ ਪ੍ਰੋਗਰਾਮ ਲਾਇਆ ਸੀ, ਜਦੋਂ ਰਾਜਵੀਰ ਜਵੰਦੇ ਦੇ ਬਾਰੇ ਪਤਾ ਲੱਗਦਾ ਹੈ, ਉਹ ਕੁੜੀ ਗਿਆਰਾਂ ਦਿਨ ਕੁਝ ਵੀ ਨਹੀਂ ਖਾਂਦੀ ਅਤੇ ਗਿਆਰਾਂ ਦਿਨਾਂ ਬਾਅਦ ਜਦੋਂ ਉਸ ਨੂੰ ਇਹ ਗੱਲ ਪਤਾ ਲੱਗਦੀ ਹੈ ਕਿ rajvir jawanda ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਤਾਂ ਉਸ ਕੁੜੀ ਨੂੰ ਵੀ ਇਹ ਖਬਰ ਸੁਣ ਕੇ ਅਟੈਕ ਆ ਜਾਂਦਾ ਹੈ। ਜਦੋਂ ਉਸ ਕੁੜੀ ਨੂੰ ਹਸਪੀਟਲ ਲੈ ਜਾਇਆ ਜਾਂਦਾ ਹੈ ਤਾਂ ਡਾਕਟਰਾਂ ਦਾ ਇਹ ਕਹਿਣਾ ਸੀ ਕਿ ਇਹ ਹਾਰਟ ਅਟੈਕ ਦੇ ਕਾਰਨ ਇਹਨਾਂ ਦੀ ਮੌਤ ਹੋ ਚੁੱਕੀ ਹੈ। ਕੋਈ ਇਹਨਾਂ ਨੇ ਇੱਕੋ ਦਮ ਆਪਣੇ ਦਿਮਾਗ ਤੇ ਬੋਝ ਪਾ ਲਿਆ, ਕਿਸੇ ਗੱਲ ਨੂੰ ਲੈ ਕੇ ਟੈਨਸ਼ਨ ਹੋ ਗਈ ਸੀ, ਜਿਸ ਦੇ ਕਾਰਨ ਇਹਨਾਂ ਦੀ ਜਿਹੜੀਆਂ ਨਾੜੀਆਂ ਨੇ ਉਹ ਇੱਕਦਮ ਬਲੋਕ ਹੋ ਗਈਆਂ ਸਨ। ਸੋ ਇਸ ਕਰਕੇ ਇਸ ਕੁੜੀ ਦੀ ਭੈਣ ਦੀ ਮੌਤ ਹੋ ਗਈ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ rajvir jawanda ਜਦੋਂ ਇਸ ਦੁਨੀਆ ਤੋਂ ਗਿਆ, ਉਸ ਦੇ ਸੰਸਕਾਰ ਵਾਲੇ ਦਿਨ ਬਹੁਤ ਇਕੱਠ ਹੋਇਆ, ਜਿਹੜਾ ਕਿ ਪੂਨੇ ਦੇ ਵਿੱਚ ਸਾਰੇ ਰਾਸਤੇ ਬਲੋਕ ਹੋ ਗਏ ਸੀ ਅਤੇ ਪਿੰਡ ਪੂਨੇ ਨੂੰ ਜਾਂਦੇ ਹੋਏ ਦੋ ਰਸਤੇ ਸੀ, ਇੱਕ ਵੀਆਈਪੀ ਸੀ ਅਤੇ ਇੱਕ ਆਮ ਲੋਕਾਂ ਦੇ ਲਈ ਰਸਤਾ ਰੱਖਿਆ ਸੀ। ਤੁਸੀਂ ਇਸ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਪੂਨੇ ਪਿੰਡ ਦੇ ਵਿੱਚ ਸੰਸਕਾਰ ਵਾਲੇ ਦਿਨ ਉਹਨਾਂ ਦੇ ਪਿੰਡ ਵਿੱਚ ਕਿੰਨਾ ਵੱਡਾ ਇਕੱਠ ਹੋਵੇਗਾ। ਸੋ ਦੋਸਤੋ, ਬਾਕੀ ਤੁਹਾਡਾ ਇਸ ਭੈਣ ਬਾਰੇ ਕੀ ਕਹਿਣਾ ਹੈ, ਸੱਚੀ ਫੈਨ ਬਾਰੇ ਕੀ ਕਹਿਣਾ ਹੈ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਸੋ।